ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਜਿਵੇਂ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀ ਦੀਆਂ ਰਾਹਾਂ ਚੱਲੇਗਾ ਅਤੇ ਹਰ ਇੱਕ ਜ਼ਿਲ੍ਹੇ ਨੂੰ ਸੁੰਦਰ ਬਣਾਇਆ ਜਾਵੇਗਾ। ਇਸ ਪ੍ਰੋਜੈਕਟ ਨੂੰ ਨੇਪਰੇ ਚਾੜ੍ਹਨ ਲਈ ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਇੰਪਰੂਵ ਟਰੱਸਟ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤਾ ਜਾ ਰਹੇ ਨੇ। ਇੰਪਰੂਵ ਟਰੱਸਟ ਦੇ ਚੇਅਰਮੈਨ ਗੁਰਤੇਜ ਸਿੰਘ ਖੋਸਾ ਵੱਲੋਂ ਲਗਾਤਾਰ ਫਰੀਦਕੋਟ ਸ਼ਹਿਰ ਦੇ ਵਿੱਚ ਜਿੱਥੇ ਕਿ ਕਈ ਕਲੋਨੀਆਂ ਅਤੇ ਨਾਲ ਹੀ ਕਈ ਦੁਕਾਨਾਂ, ਕਈ ਸ਼ੋਰੂਮ ਬਣਾਏ ਜਾ ਰਹੇ ਨੇ ਅਤੇ ਉਹ ਹੁਣ ਲੋਕਾਂ ਨੂੰ ਵੀ ਸਪੁਰਦ ਕੀਤੇ ਜਾ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਜੋ ਜਗ੍ਹਾ ਦੀਆਂ ਬੋਲੀਆਂ ਹੋਈਆਂ ਸਨ, ਉਹਨਾਂ ਨੂੰ ਅੱਜ ਫਰੀਦਕੋਟ ਦੇ ਇੰਪਰੂਵ ਟਰੱਸਟ ਦਫ਼ਤਰ ਵਿੱਚ ਫਰੀਦਕੋਟ ਦੇ ਵਿਧਾਇਕ ਗੁਰਤੇਜ ਸਿੰਘ ਸੇਖੋਂ ਵੱਲੋਂ ਉਹਨਾਂ ਨੂੰ ਸਰਟੀਫਿਕੇਟ ਦਿੱਤੇ ਗਏ। ਅੱਜ ਚੌਦਾਂ ਦੇ ਕਰੀਬ ਅਲਾਟਮੈਂਟ ਕੀਤੀਆਂ ਗਈਆਂ ਸਨ, ਉਹਨਾਂ ਨੂੰ ਅੱਜ ਸਰਟੀਫਿਕੇਟ ਦਿੱਤੇ ਗਏ ਨੇ। ਜਿੱਥੇ ਇੱਕ ਪਾਸੇ ਫਰੀਦਕੋਟ ਦੇ ਵਿਧਾਇਕ ਗੁਰਤੇਜ ਸਿੰਘ ਸੇਖੋਂ ਵੱਲੋਂ ਪੰਜਾਬ ਸਰਕਾਰ ਵੱਲੋਂ ਜੋ ਵਾਅਦਾ ਕੀਤਾ ਗਿਆ ਸੀ ਅਤੇ ਫਰੀਦਕੋਟ ਨੂੰ ਨਿਹਾਰਨ ਦੀ ਗੱਲ ਕੀਤੀ ਜਾ ਰਹੀ ਸੀ, ਉਹਨਾਂ ਕਿਹਾ ਇਸੇ ਤਹਿਤ ਹੀ ਇਹ ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ, ਜਿਸ ਦੇ ਨਾਲ ਪੰਜਾਬ ਸਰਕਾਰ ਨੂੰ ਵੀ ਮੁਨਾਫਾ ਹੋਵੇਗਾ ਅਤੇ ਇਹਦੇ ਵਿੱਚੋਂ ਜਿਹੜੀ ਵੀ ਕਮਾਈ ਹੋਵੇਗੀ ਉਹ ਫਰੀਦਕੋਟ ਦੇ ਵਿੱਚ ਲਾਈ ਜਾਵੇਗੀ। ਨਾਲ ਹੀ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਨਹਿਰੂ ਸ਼ਾਪਿੰਗ ਸੈਂਟਰ ਹੈ, ਉੱਥੇ ਜੋ ਲੋਕਾਂ ਨੂੰ ਸਮੱਸਿਆ ਆ ਰਹੀ ਦੁਕਾਨਾਂ ਉੱਚੀਆਂ ਕਰਨ ਦੀਆਂ, ਉਸ ਉੱਪਰ ਵੀ ਪ੍ਰੋਜੈਕਟ ਤੇ ਤਿਆਰੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਦਾ ਵੀ ਇਹ ਹੱਲ ਕਰਕੇ ਦਿੱਤਾ ਜਾਵੇਗਾ, ਕਿਉਂਕਿ ਮਾਨ ਸਰਕਾਰ ਹਰ ਇੱਕ ਦੇ ਨਾਲ ਖੜੀ ਹੈ ਤੇ ਹਰ ਇੱਕ ਨਾਲ ਜੋ ਵਾਅਦਾ ਕੀਤਾ ਸੀ ਅਤੇ ਜੋ ਵਿਕਾਸ ਦੀ ਗੱਲ ਹੋਈ ਸੀ ਉਹ ਤੇ ਪੂਰਨ ਖੜੀ ਹੋਵੇਗੀ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਫਰੀਦਕੋਟ ਦੇ ਵਿਧਾਇਕ ਗੁਰਤੇਜ ਸਿੰਘ ਸੇਖੋਂ ਨੇ।
ਅਹ ਜਦੋਂ ਦੀ ਸਰਕਾਰ ਬਣੀ ਆ, ਉਦੋਂ ਦਾ ਪੰਜਾਬ ਦੇ ਅੰਦਰ ਹਰ ਇੱਕ ਜਿਹੜਾ ਖੇਤਰ ਦੇ ਵਿੱਚ ਹੁਲਾਰਾ ਮਿਲਿਆ। ਉਹ ਸਾਡੇ ਜਿਹੜੇ ਇੱਥੇ ਪਿਛਲੇ ਸਮੇਂ ਦੇ ਵਿੱਚ ਕੋਈ ਪਲਾਟ ਰੁਕੇ ਸੀ ਜਾਂ ਆਪਣੇ ਸ਼ੋਰੂਮ ਸੀ, ਉਹਨਾਂ ਨੂੰ ਅਸੀਂ ਸੇਲ ਕੀਤਾ ਔਰ ਬਹੁਤ ਵਧੀਆ ਜਿਹੜੇ ਰੇਟਾਂ ਦੇ ਉੱਤੇ, ਜਿਹੜਾ ਚੰਗੇ ਰੇਟਾਂ ਦੇ ਉੱਤੇ ਉਹ ਪਲਾਟ, ਅੱਠ ਪਲਾਟ ਹੈ, ਤਿੰਨ ਸ਼ੋਰੂਮ ਤੇ ਤਿੰਨ ਬੂਥ ਆ ਜਿਹੜੇ ਫਿਰੋਜ਼ਪੁਰ ਰੋਡ ਤੇ ਬਾਬਾ ਜੀਵਨ ਸਿੰਘ ਐਵੀਨਿਊ ਅਸੀਂ ਬਣਾਈ ਹੈ। ਔਰ ਉਹ ਇੱਥੇ ਇਹ ਹਾਲਾਤ ਸੀ, ਬਾਬਾ ਜੀਵਨ ਸਿੰਘ ਐਵੀਨਿਊ ਤੋਂ ਲੋਕ ਆਪਦੇ ਪੈਸੇ ਵਾਪਸ ਕਰਾਉਣ ਵਾਸਤੇ ਕੇਸ ਕੀਤੇ ਹੋਏ ਸੀ ਪਹਿਲੇ ਟਰਸਟ। ਸੋ ਅੱਜ ਅਸੀਂ ਜਿਹੜਾ ਇਹਨਾਂ ਸਾਰੇ ਦੇ ਉੱਤੇ ਗਿਆਰਾਂ ਕਰੋੜ ਤੋਂ ਉੱਪਰ ਜਿਹੜਾ ਹੈਗਾ ਉਹ ਪ੍ਰਾਪਤ ਹੋਇਆ ਔਰ ਇਹ ਸਾਰੇ ਦਾ ਸਾਰਾ ਜਿਹੜਾ ਗਿਆਰਾਂ ਕਰੋੜ ਹੈ, ਇਹ ਡਿਵੈਲਪਮੈਂਟ ਤੇ ਲਾਵਾਂਗੇ। ਹੋਰ ਸ- ਜਿਹੜੀਆਂ ਅਸੀਂ ਕਲੋਨੀਆਂ ਉਹ ਡਿਵੈਲਪ ਕਰਕੇ ਲੋਕਾਂ ਦੀ ਸਹੂਲਤਾਂ ਤੇ ਇੰਪਰੂਵਮੈਂਟ ਟਰੱਸਟ ਦਾ ਕੰਮ ਹੀ ਜਿਹੜਾ ਹੈਗਾ ਉਹ ਪ੍ਰਾਪਰਟੀ ਨੂੰ ਲੈ ਕੇ ਡਿਵੈਲਪ ਕਰਕੇ ਲੋਕਾਂ ਨੂੰ ਸਹੂਲਤ ਦੇਣਾ। ਸੋ ਸਾਡੇ ਜਿਹੜੇ ਪਹਿਲਾਂ ਜਿਹੜੀਆਂ ਕੁਝ ਕਲੋਨੀਆਂ ਰੁਕੀਆਂ ਹੋਈਆਂ ਸੀ, ਉਹਨਾਂ ਦੇ ਕੰਮ ਅਸੀਂ ਸ਼ੁਰੂ ਕਰ ਰਹੇ ਹਾਂ ਔਰ ਉਹਦੇ ਨਾਲ ਹੋਰ ਜਿਹੜੇ ਚੰਗੇ ਸ਼ੋਰੂਮ ਬਣਾ ਕੇ ਦੇਵਾਂਗੇ। ਆਹ ਮਾਰਕੀਟ, ਬਾਬਾ ਫਰੀਦ ਮਾਰਕੀਟ, ਹੋਰ ਮਾਰਕੀਟਾਂ ਜਿਹੜੀਆਂ ਬਣਾਈਆਂ ਜਿਹਦੇ ਨਾਲ ਅੱਜ ਸ਼ਹਿਰ ਨੂੰ ਸੁੱਖ ਮਿਲ ਰਿਹਾ। ਸੋ ਇਹਦੇ ਲਈ ਅਸੀਂ ਸਰਕਾਰ ਦੇ ਧੰਨਵਾਦੀ ਹਾਂ ਕਿ ਇਹਨੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਜੋ ਜਿੱਥੇ ਜਿੱਥੇ ਸਾਨੂੰ ਲੋੜ ਸੀ, ਬਹੁਤੀ ਵਾਰੀ ਤੇ ਇਹ ਹੁੰਦਾ ਕਿ ਆਬਜੈਕਸ਼ਨ ਹੀ ਤੁਰੇ ਫਿਰਦੇ ਵੀ ਆਹ ਆਬਜੈਕਸ਼ਨ ਲੱਗ ਗਿਆ ਜੀ, ਉਹ ਆਬਜੈਕਸ਼ਨ ਲੱਗ ਗਿਆ, ਸਾਰੀਆਂ ਐਨਓਸੀ ਕਲੀਅਰ ਕਰਕੇ ਅੱਜ ਅਸੀਂ ਜਿਨ੍ਹਾਂ ਜਿਨ੍ਹਾਂ ਨੇ ਖਰੀਦਦਾਰਾਂ ਨੇ ਆਪਦੇ ਪਲਾਟ, ਸ਼ੋਰੂਮ ਖਰੀਦੇ ਆ, ਬੂਥ ਖਰੀਦੇ ਆ, ਉਹਨਾਂ ਨੂੰ ਅਸੀਂ ਅੱਜ ਜਿਹੜੇ ਆ ਉਹਨਾਂ ਦੇ ਅਲਾਟਮੈਂਟ ਲੈਟਰ ਦੇ ਰਹੇ ਹਾਂ ਤਾਂ ਕਿ ਉਹ ਆਪਦਾ ਕੰਮ ਸ਼ੁਰੂ ਕਰ ਸਕਣ।
ਤੇ ਅਲਾਟਮੈਂਟ ਦਾ ਮਤਲਬ ਅੱਜ ਤੋਂ ਆਪਾਂ ਕਬਜ਼ਾ ਦੇ ਦਿੱਤਾ ਉਹਨਾਂ ਨੂੰ?
ਹਾਂਜੀ, ਉਹ ਮਾਲਕ ਬਣ ਗਏ ਹੁਣ ਆਪਦਾ। ਤੇ ਜੇ ਕਿਸੇ ਨੇ ਸਾਰੇ ਪੈਸੇ ਭਰਨੇ ਉਹ ਵੀ ਹੈ, ਜੇ ਕਿਸੇ ਨੇ ਕਿਸ਼ਤਾਂ 'ਚ ਭਰਨੇ ਉਹਦੀ ਵੀ ਪ੍ਰੋਵੀਜ਼ਨ ਹੈਗੀ। ਸੋ ਸਾਰੇ ਤਰ੍ਹਾਂ ਦੇ ਤਰੀਕੇ ਆ। ਕੁਛ ਇਹਨਾਂ ਨੇ ਜਦੋਂ ਇਹਨਾਂ ਨੇ ਬੋਲੀ ਦਿੱਤੀ ਹੈ, ਕੁਛ ਪੈਸੇ ਉਦੋਂ ਹੀ ਜਮ੍ਹਾਂ ਕਰਾਏ ਨਾਲ ਦੀ ਨਾਲ, ਤੇ ਉਹਦੇ ਹਿਸਾਬ ਨਾਲ ਜਿਵੇਂ ਵੀ ਇਹ ਚਾਹੁਣਗੇ ਕਿ ਇਹਨਾਂ ਨੂੰ ਸੌਖਾ ਹੋਣਾ ਚਾਹੀਦਾ। ਲੋਕਾਂ ਦੇ ਭਲੇ ਵਾਸਤੇ ਬਣਾਇਆ ਸਰਕਾਰ ਨੇ, ਇਸ ਵਾਸਤੇ ਜਿਵੇਂ ਜਿਵੇਂ ਵੀ ਲੋਕ ਚਾਹੁਣਗੇ ਉਹਨਾਂ ਨੇ ਉਹਨਾਂ ਦੇ ਅਨੁਸਾਰ ਹੈ।
ਕੋਈ ਅਲਾਟਮੈਂਟ ਰੋਕੀ ਵੀ ਗਈ ਹੈ?
ਤਾਂ ਇੱਕ ਦੇ ਵਿੱਚ ਸੀ ਕੋਈ ਪ੍ਰੋਬਲਮ ਸੀ ਵੀ ਇੱਕੋ ਬੰਦੇ ਨੇ ਜਿਹੜੀਆਂ ਹੈਗੀਆਂ ਉਹ ਇੱਕ ਕੰਪਿਊਟਰ ਤੋਂ ਵੱਖ-ਵੱਖ ਜਿਹੜੇ ਹੈਗੇ ਨਾਵਾਂ ਤੇ ਕੀਤਾ ਸੀ, ਬੋਲੀ ਦਿੱਤੀ ਸੀ, ਤਾਂ ਕਿ ਫਿਰ ਕਈ ਵਾਰੀ ਹੁੰਦਾ ਵੀ ਇੱਕੋ ਬੰਦਾ ਦੋ ਤਿੰਨ ਬੰਦਿਆਂ ਦੇ ਨਾਂ ਤੇ ਕਰ ਰਿਹਾ, ਤਾਂ ਉਹ ਸ਼ੱਕੀ ਸੀਗਾ, ਉਹਨੂੰ ਰੋਕਤਾ। ਦੁਬਾਰਾ ਉਹਦੀ ਲਾਟ ਜਿਹੜੇ ਕਰਾਵਾਂਗੇ, ਬੋਲੀ ਕਰਾਵਾਂਗੇ, ਤਾਂ ਕਿ ਲੋਕ ਵੀ ਫਾਇਦਾ ਲੈ ਸਕਣ ਤੇ ਲੋਕਾਂ ਵਾਸਤੇ ਚੰਗੇ ਰੇਟਾਂ ਤੇ ਜਿੰਨੇ ਹੈਗੇ ਪਲਾਟ ਵਿਕੇ, ਸਾਰੇ ਸ਼ੋਰੂਮ ਵਿਕੇ, ਜੋ ਮਾਰਕੀਟ ਰੇਟ ਤੋਂ ਵੀ ਵੱਧ ਜੋ ਜੋ ਲੱਗਦਾ ਸੀ। ਸੋ ਫਰੀਦਕੋਟ ਦੇ ਹਿੱਤ 'ਚ ਇੰਪਰੂਵਮੈਂਟ ਹੋਈ ਹੈ, ਲੋਕਾਂ ਨੂੰ ਲੱਗਦਾ ਵੀ ਹੁਣ ਪ੍ਰਾਪਰਟੀ ਤੇਜ਼ ਹੋਈ ਹੈ। ਉਹ ਤੋਂ ਬਾਅਦ ਇੱਥੇ ਅੱਗੇ ਪਿੱਛੇ ਸੌਦੇ ਵੀ ਹੋਰ ਹੋਣ ਲੱਗੇ। ਸੋ ਇਹ ਇਸੇ ਤਰ੍ਹਾਂ ਹੀ ਜਿਹੜੀਆਂ ਉਹ ਤਰੱਕੀਆਂ ਹੁੰਦੀਆਂ, ਸਰਕਾਰ ਤੇ ਵਿਸ਼ਵਾਸ ਬਣੇ, ਬਾਹਰੋਂ ਆ ਕੇ ਵੀ ਲੋਕ ਇੱਥੇ ਜਿਹੜੇ ਹੈਗੇ ਹੁਣ ਆਪਣੀਆਂ ਜ਼ਮੀਨਾਂ ਪਲਾਟ ਖਰੀਦਦੇ। ਸੋ ਇਹ ਬਹੁਤ ਵੱਡੀ ਗੱਲ ਹੈ, ਸਰਕਾਰ ਦੀ ਇੱਕ ਚੰਗੀ ਦੇਣ।
ਮਤਲਬ ਇੱਕ ਨਹਿਰੂ ਸ਼ਾਪ ਸੈਂਟਰ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ, ਉਹਨਾਂ ਦਾ ਕਾਫੀ ਲੰਮੇ ਸਮੇਂ ਤੋਂ ਕਹਿ ਰਹੇ ਕਿ ਉੱਚੀਆਂ ਕਰਨ ਦੀ ਪਰਮਿਸ਼ਨ ਦਾ, ਉਹਦੀ ਕੀ ਆਉਣ ਵਾਲੇ ਸਮੇਂ 'ਚ ਤਰਵੀਜ ਰੱਖੀ ਜਾਵੇਗੀ ਉਹਦੀ?
ਉਹ ਸਾਡੇ ਵਿਚਾਰ ਦੀ ਨਾ ਜੀ, ਔਰ ਅ, ਉਹ ਸਰਕਾਰ ਦੇ ਵਿਚਾਰ ਦੀ ਨਾ। ਅਸੀਂ ਆਪਦੇ ਵੱਲੋਂ ਇੱਥੋਂ ਜਿਹੜਾ ਬਣਾ ਕੇ ਪ੍ਰਪੋਜ਼ਲ ਭੇਜੀ ਹੋਈ ਹੈ। ਕੁਛ ਟੈਕਨੀਕਲੀ ਗੱਲਾਂ ਹੁੰਦੀਆਂ, ਕਈ ਵਾਰੀ ਜਿਹੜੀ ਇਹ ਕੋਈ ਬੰਦਾ ਕੋਈ ਗਲਤੀ ਕਰ ਦਿੰਦਾ, ਉਹਨੂੰ ਸੁਧਾਰਨ। ਜਿਹੜੀਆਂ ਸਾਹਮਣੇ ਦੁਕਾਨਾਂ ਸੀ ਉਹ ਪਾਰਕਿੰਗ ਵਾਲੀ ਜਗ੍ਹਾ ਸੀ, ਉਹ ਜਿਹੜੀ ਹੈਗੀ ਆ ਆਪਣੀ ਮਾਰਕੀਟ ਕਮੇਟੀ ਵਾਲੇ ਦੁਕਾਨਾਂ ਕੱਟਦੀਆਂ, ਪਰ ਅਸੀਂ ਅਹ, ਜਿਹੜਾ ਹੈਗਾ ਅਧਿਕਾਰੀਆਂ ਦੇ ਸਾਰੇ ਧਿਆਨ 'ਚ ਲਿਆਂਦਾ ਵੀ ਪੰਜਾਹ ਸਾਲ ਲਗਭਗ ਪੁਰਾਣੀਆਂ ਦੁਕਾਨਾਂ, ਉਹਨਾਂ ਦੀਆਂ ਛੱਤਾਂ ਡਿੱਗ ਰਹੀਆਂ, ਉਹ ਛੱਤਾਂ ਬਦਲਣ ਵਾਸਤੇ, ਉੱਚੀਆਂ ਕਰਨ ਵਾਸਤੇ ਬਹੁਤ ਜਲਦੀ ਹੈ ਉਹਨਾਂ ਨੂੰ ਰਾਹਤ ਦੇਵਾਂਗੇ। ਸੋ ਜੋ ਵੀ ਹੋ ਸਕਦਾ ਬੈਸਟ ਕਰਾਂਗੇ, ਕਿਉਂਕਿ ਸਾਡਾ ਤਾਂ ਕੰਮ ਹੀ ਆਮ ਆਦਮੀ ਦੇ ਚੇਅਰਮੈਨ ਸਾਹਿਬ, ਈਓ ਸਾਹਿਬ, ਸਾਰੇ ਜਿੰਨੇ ਵੀ ਅਧਿਕਾਰੀ ਅਫਸਰ ਹੈ, ਉੱਤਲੇ ਲੈਵਲ ਤੇ ਵੀ ਸਾਡੇ ਜਿੰਨੇ ਵੀ ਹੈਗੇ ਆ, ਸੈਕਟਰੀ ਸਾਹਿਬ ਆ ਜਾਂ ਡਾਇਰੈਕਟਰ ਸਾਹਿਬ ਹੈ, ਮੰਤਰੀ ਸਾਹਿਬ ਹੈ, ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਕੋਈ ਕੰਮ ਰੋਕਿਆ ਨਾ ਜਾਵੇ। ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ ਕਿ ਕੰਮ ਨੂੰ ਰੋਕਣਾ ਨਹੀਂ, ਕੰਮ ਨੂੰ ਕਰਨਾ ਕਿਵੇਂ, ਇਹ ਇਹ ਇਸ ਤਰ੍ਹਾਂ ਦਾ ਤਰੀਕਾ ਅਪਣਾਉਣਾ, ਕਿਉਂਕਿ ਅੱਗੇ ਤਾਂ ਇਸ ਵੀ ਕੰਮ ਦੇ ਵਿੱਚ ਟੁੱਚ ਕਿਵੇਂ ਡਾਉਣੀ, ਜਿਵੇਂ ਪੰਜਾਬੀ 'ਚ ਕਹਿੰਦੇ, ਪਰ ਹੁਣ ਇਹ ਆ ਵੀ ਕੰਮ ਨੂੰ ਕਰਨਾ ਕਿਵੇਂ, ਕੰਮ ਨੂੰ ਕਰੋ ਤੇ ਜਿਹੜਾ ਹੈਗਾ ਉਹ ਤਾਂ ਛੇਤੀ ਅਸੀਂ ਉਹ ਵੀ।